ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਹੈ ਜੀ ਫੁੱਲ ਸਲੀਵ, ਫੁੱਲ ਬਾਜੂ ਦੀ ਕਟਾਈ ਤੁਹਾਨੂੰ ਦੱਸਣ ਲੱਗੇ ਹਾਂ। ਦੇਖੋ ਜੀ, ਇਸ ਵੀਡੀਓ ਦੇ ਵਿੱਚ 23 ਇੰਚ ਇਹਨਾਂ ਦੀ ਬਾਜੂ ਤਿਆਰ ਆ, ਫੁੱਲ ਮੂਹਰੀ ਬਾਜੂ ਤਿਆਰ ਕਰਨ ਦਾ ਤਰੀਕਾ, ਕਟਿੰਗ ਕਰਨ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ ਜੀ। ਆਹ ਆਪਾਂ ਇਹਨਾਂ ਦੀ ਸ਼ਰਟ ਕੱਟ ਕੇ ਰੈਡੀ ਕਰ ਦਿੱਤੀ, ਇਹ ਵੀ ਤੁਹਾਨੂੰ ਵੀਡੀਓ ਮਿਲ ਜੂ, ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇਹਨਾਂ ਦੀ ਬਾਜੂ ਦਾ ਕਟਿੰਗ ਕਰਨ ਦਾ ਤਰੀਕਾ ਦੱਸਦੇ ਹਾਂ। ਆਪਣੇ ਕੋਲ ਕੱਪੜਾ ਬਸ ਕੱਲੀ ਲੈਂਥ ਉਤਾਰੀ ਹੈ, ਹੋਰ ਕੁਛ ਨਹੀਂ। ਜਿੰਨੇ ਇੰਚ ਆਪਣੀ ਬਾਜੂ ਤਿਆਰ ਹੈ, 3 ਇੰਚ ਐਕਸਟਰਾ ਮਾਰਜਨ ਰੱਖਦੇ ਹੋਏ ਲੈਂਥ ਉਤਾਰ ਲਈ, ਕੱਪੜਾ ਉਤਾਰ ਲਿਆ ਸੀ। ਹੁਣ ਆਪਾਂ ਕੀ ਕਰਨਾ, ਆ ਜਿਹੜੀ ਬੰਦ ਸਾਈਡ ਇੱਧਰਲੇ ਪਾਸੇ ਨਾ ਲਿਓ, ਜਿਹੜਾ ਖੁੱਲ੍ਹਾ ਪਾਸਾ ਨਾ ਇਹ ਪਾਸੇ, ਇਹਨੂੰ ਫੋਲਡਿੰਗ ਕਰਿਓ, ਕਿਉਂਕਿ ਬੰਦ ਸਾਈਡ ਫਿਰ ਆਪਾਂ ਬੈਲਟ ਦਾ ਕੱਪੜਾ ਨਿਕਲ ਆਊਗਾ ਉਸ ਹਿਸਾਬ ਨਾਲ। ਠੀਕ ਹੈ ਜੀ, ਇਸ ਤਰ੍ਹਾਂ ਦੇਖੋ ਵੀਰੇ। ਤੇ ਹੁਣ ਇਹਨਾਂ ਦਾ ਮੋਢਾ ਹੋਊਗਾ ਜੀ 21 ਇੰਚ ਦੇ ਹਿਸਾਬ ਦੇ ਨਾਲ 9.5, 9, 9 ਇੰਚ ਤਿਆਰ ਹੋਊਗਾ ਇਹਨਾਂ ਦਾ ਮੋਢਾ। ਤੇ ਉਹਦੇ ਹਿਸਾਬ ਦੇ ਨਾਲ ਤੁਸੀਂ 2 ਇੰਚ ਐਕਸਟਰਾ ਮਾਰਜਨ ਵੀ ਆਪਾਂ ਵਿੱਚ ਰੱਖਣਾ ਹੁੰਦਾ ਮੋਢੇ, 2 11 ਕੁ ਇੰਚ ਮੋਢੇ ਦੀ ਕਟਾਈ ਕਰ ਲਿਓ। ਉਹ ਕਰਕੇ ਆਪਾਂ ਰੈਡੀ ਕਰ ਲੈਣੀ ਹੈ। ਕੱਪੜਾ ਨਾਪੋ, ਇਹਨਾਂ ਫੋਲਡਿੰਗ ਕਰ ਲਿਆ। ਇਹਨੂੰ ਦੇਖੋ ਕਿੰਨੇ ਇੰਚ ਆ, ਇਹ 9.5 ਇੰਚ, ਅੱਧਾ ਕੁ ਇੰਚ ਹੋਰ ਵਧਾ ਲਓ, ਇੰਚ ਆਪਾਂ ਕਾਟ ਪਾਉਂਦੇ ਤੋਂ ਵੱਧ ਜਾਂਦਾ ਹੁੰਦਾ। ਠੀਕ ਹੈ ਜੀ, ਇਸ ਤਰ੍ਹਾਂ। ਤੇ ਆਹ ਆਪਣੇ ਕੋਲੇ ਬੈਲਟ ਲਈ ਕੱਪੜਾ ਰਹਿ ਜਾਊਗਾ, ਆਪਾਂ ਬੈਲਟ ਬਣਾ ਕੇ ਇਹਨਾਂ ਦੀ ਰੈਡੀ ਕਰ ਲਵਾਂਗੇ। ਠੀਕ ਹੈ ਜੀ। ਹਲੋ ਜੀ, ਇਹ ਹੋ ਗਿਆ ਇਹਨਾਂ ਦੀ। ਹੁਣ ਆਪਾਂ ਲੈਂਥ ਉਤਾਰੀ ਸੀ ਜੀ 22 ਇੰਚ, 22.5 ਇੰਚ ਆ। ਤੇ ਮੂਹਰੀ ਜਿਹੜੀ ਫੁੱਲ ਤਿਆਰ ਆ ਗਈ ਇਹਨਾਂ ਦੀ ਬਾਂਹ, ਉਹ ਹੈਗੀ 21 ਇੰਚ ਤੇ 22 ਇੰਚ। ਇਹਦੇ ਵਿੱਚ ਨਾ ਮੈਂ ਕੱਪੜਾ ਆਪਣੇ ਕੋਲ ਘਟਦਾ ਸੀ, ਥੋੜ੍ਹੀ ਜਿਹੀ ਮੂਹਰੀ ਦੀ ਫੋਲਡਿੰਗ ਹੋਰ ਕੱਪੜੇ ਦੀ ਆਪਾਂ ਕਰਕੇ ਇਸ ਨਾਲ ਦੀ ਉਹ ਤਰਪਾਈ ਕਰ ਦੇਵਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਦੇ ਕੀ ਕਰਨਾਗਾ, ਕਾਟਾਂ ਪਾਉਣੀਆਂ। ਆਹ ਦੇਖੋ ਜੀ, ਮੂਹਰੀ ਜਿਹੜੀ ਇੱਥੋਂ ਬਾਜੂ ਦੀ ਤਿਆਰ ਆ ਉਹ ਹੈਗੀ 5 inch, 2 inch extra margin, 5 inch, 2 inch extra margin ਲੈ ਲਿਓ, 2 ਦਾ ਵੀ 2.5 ਲੈ ਲਿਓ, 7.5, 8 ਲੈ ਲਿਓ। ਆਹ ਲੈ ਲਿਆ ਜੀ। ਹੁਣ ਇਹਨਾਂ ਦੇ ਇੱਥੋਂ ਨਾਪਣਾ ਤੁਸੀਂ ਇਸ ਤਰ੍ਹਾਂ, ਇੱਥੋਂ ਤੁਸੀਂ ਰੱਖਣਾ 2.5 ਇੰਚ। ਕਟਾਈ ਦਾ ਤਾਂ ਬਿਲਕੁਲ ਨਹੀਂ ਫਰਕ ਵੀਰੇ, ਉਸੇ ਤਰ੍ਹਾਂ ਜਿਵੇਂ ਹਾਫ ਬਾਜੂ, ਪੌਣੀ ਬਾਜੂ, ਅੱਧੀ ਬਾਜੂ ਔਰ ਫੁੱਲ ਬਾਜੂ, ਫਰਕ ਥੋੜ੍ਹਾ ਥੋੜ੍ਹਾ ਹੁੰਦਾ, ਬਸ ਮੂਹਰੀ ਦਾ ਫਰਕ ਪੈਂਦਾ ਤੇ ਆਹ ਚੀਜ਼ ਇੱਥੋਂ ਜਿਹੜੀ ਆਪਾਂ ਕਾਟ ਲਗਾਉਣੀ ਹੁੰਦੀ ਹੈ ਉਹਦਾ ਫਰਕ ਪੈਂਦਾ, ਕਿਸ ਤਰੀਕੇ ਨਾਲ ਲਗਾਉਣੀ ਹੁੰਦੀ ਹੈ। ਇੱਥੋਂ ਹੁਣ ਆਪਾਂ 2.5 ਇੰਚ ਲਗਾ ਲਿਆ। 2.5 ਇੰਚ ਦੇ ਬਾਅਦ ਆਹ ਨੋਕ ਤੋਂ ਇਹਨੂੰ ਇਸ ਤਰ੍ਹਾਂ 2 ਇੰਚ ਇਸ ਤਰ੍ਹਾਂ ਸਿੱਧਾ ਰੱਖੋ, ਇੱਥੋਂ 2 ਇੰਚ ਇਸ ਤਰ੍ਹਾਂ ਸਿੱਧਾ ਰੱਖੋ, ਇਸ ਤਰ੍ਹਾਂ ਬਾਅਦ ਇਸ ਤਰ੍ਹਾਂ ਲਿਜਾਓ ਬਾਹਰ ਨੂੰ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਕਾਟ ਤੇ ਲਿਜਾ ਕੇ ਓਕੇ ਕਰ ਦਿਓ।
ਇਸ ਤਰ੍ਹਾਂ ਪਾਉਣੀ ਆਪਾਂ ਕਾਟ। ਪਰਫੈਕਟ ਤੁਹਾਡੀ ਬਾਜੂ ਦੀ ਫਿਟਿੰਗ ਬਣ ਕੇ ਰੈਡੀ ਹੋਊਗੀ। ਤੇ ਹੁਣ ਤੁਸੀਂ ਕੀ ਕਰਨਾ, ਜਿਹੜੀ ਆਹ ਆਪਾਂ ਮਾਰਕਿੰਗ ਕੀਤੀ ਆ, ਇਸ ਤੋਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਇਸ ਤਰ੍ਹਾਂ ਮਿਲਾਉਣਾ, ਠੀਕ ਹੈ ਜੀ। ਤਿਰਸੇ ਲੋਟ ਨਾ ਹੋਵੇ ਤਾਂ ਜਿਹੜੀ ਆਪਾਂ ਸਕੇਲ ਪੱਟੀ ਯੂਜ਼ ਕਰਦੇ ਹੁੰਦੇ ਆ ਪਲਾਜ਼ੋ ਬਣਾਉਣ ਦੇ ਵਿੱਚ, ਉਹ ਸਕੇਲ ਪੱਟੀ ਦੀ ਉਲਟਾ ਕੇ ਸਾਈਡ ਰੱਖ ਲੈਣੀ ਹੈ ਤੁਸੀਂ। ਮੈਂ ਉਹ ਵੀ ਰੱਖ ਕੇ ਤੁਹਾਨੂੰ ਦਿਖਾ ਦਿੰਦੀ ਹਾਂ। ਉਸ ਤਰ੍ਹਾਂ ਵੀ ਕਾਟ ਪਾ ਲਿਆ ਕਰੋ, ਉਸ ਤਰ੍ਹਾਂ ਕਾਟ ਪਰਫੈਕਟ ਪੈਂਦੀ ਆ। ਹਾਂਜੀ, ਦੇਖੋ ਆਪਣੇ ਕੋਲ ਸਕੇਲ ਪੱਟੀ ਹੈ ਵੀਰੇ। ਸਕੇਲ ਪੱਟੀ ਦੀ ਹੁਣ ਆਹ ਚੀਜ਼ ਆ, ਦੇਖੋ ਆਹ ਗਲਾਈ ਅੰਦਰ ਨੂੰ ਆ ਨਾ, ਆਹ ਵਾਲੀ, ਇਹਨੂੰ ਉਲਟਾਤਾ ਤਾਂ ਗਲਾਈ ਬਾਹਰ ਨੂੰ ਹੋ ਗਈ। ਹੁਣ ਆਪਾਂ ਕੀ ਕਰਨੀ ਆ, ਅੰਦਰ ਨੂੰ ਰੱਖਣੀ ਹੈ। ਇਸ ਤਰ੍ਹਾਂ ਇਹ ਹੈਗੀ ਆ, ਇਹਨੂੰ ਇਸ ਤਰ੍ਹਾਂ ਪਲਟੀ ਕਰ ਦੇਣੀ ਹੈ। ਕਿੱਥੋਂ ਕਿੰਨੀ ਕਾਟ ਪਾਉਣੀ ਹੈ ਇਸ ਤਰ੍ਹਾਂ। ਓਕੇ ਜੀ, ਇਸ ਸਕੇਲ ਪੱਟੀ ਦੇ ਨਾਲ ਇਸ ਤਰ੍ਹਾਂ ਮਾਰਕਿੰਗ ਕਰ ਲਿਓ। ਪਰਫੈਕਟ ਤੁਹਾਡੀ ਕਾਟ ਪਊਗੀ, ਕਿਤੋਂ ਵੀ ਕੋਈ ਘੱਟ ਵੱਧ ਨਹੀਂ ਹੋਊਗਾ, ਪਰਫੈਕਟ ਤੁਹਾਡੀ ਕਟਿੰਗ ਹੋ ਜੂਗੀ ਇਹਦੇ ਨਾਲ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਐਕਸਟਰਾ ਕੱਪੜਾ ਗਾ ਉਹ ਉਤਾਰ ਦਿੰਦੇ ਆਹ ਵਾਲਾ ਜਿਹੜਾ ਆਪਾਂ ਬੈਲਟ ਦੇ ਵਿੱਚ ਯੂਜ਼ ਕਰਨਾ। ਇਹ ਵੀਰੇ ਸੀਗਾ 3.25 ਮੀਟਰ, 3 ਕੁ ਮੀਟਰ ਕੱਪੜਾ ਸੀਗਾ ਤੇ ਸੀਗਾ ਚੌੜੇ ਪਣੇ ਦਾ। ਚੌੜੇ ਪਣੇ ਦੇ ਵਿੱਚ ਇਹਦੀ ਕਟਾਈ ਆਪਾਂ ਕੀਤੀ ਹੈ, ਨਾਪ ਤੁਹਾਨੂੰ ਆਪਾਂ ਦੱਸਤਾ ਸੀਗਾ 42 ਕੇ 43 ਇੰਚ ਕਮੀਜ਼ ਦੀ ਲੈਂਥ ਉਤਾਰ ਕੇ ਉਹਦੇ ਵਿੱਚੋਂ ਬਾਟਮ ਬਣਾਈ ਆ, ਉਹਦੇ ਵਿੱਚੋਂ ਹੀ ਪੌਂਚੇ ਤੇ ਉਹਦੇ ਵਿੱਚੋਂ ਹੀ ਬਾਜੂ, ਫੁੱਲ ਬਾਜੂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀਗੀ, ਉਹਦਾ ਕਰਕੇ ਥੋੜ੍ਹਾ ਜਿਹਾ ਕੱਪੜਾ ਘੱਟ ਆ। ਉਹ ਬਸ ਇੱਥੇ ਫੱਟੀ ਜਿਹੜੀ ਤਰਪਾਈ ਫੋਲਡਿੰਗ ਆ, ਉਹ ਫੱਟੀ 2 ਇੰਚ 1.5 ਇੰਚ, ਜਿੰਨੀ ਕਿ ਤੁਸੀਂ ਤਰਪਾਈ ਫੋਲਡਿੰਗ ਦੀ ਫੱਟੀ ਮੋਟੀ ਰੱਖਣੀ ਹੋਈ, ਉਸ ਹਿਸਾਬ ਨਾਲ ਲਗਾ ਕੇ ਆਪਾਂ ਅੰਦਰ ਨੂੰ ਐਕਸਟਰਾ ਕਰ ਦੇਵਾਂਗੇ। ਹੁਣ ਆਪਾਂ ਕਰਦੇ ਹਾਂ ਇੱਥੋਂ ਕਟਾਈ। ਇੱਥੋਂ ਕਟਾਈ ਵੀ ਦੇਖੋ ਇਸ ਤਰ੍ਹਾਂ ਲਿਜਾਣੀ ਆਪਾਂ ਸਕੇਲ ਪੱਟੀ ਨਾਲ। ਤੁਹਾਨੂੰ ਮੈਂ ਪਰਫੈਕਟ ਕਾਟ ਪਾਉਣ ਦਾ ਤਰੀਕਾ ਦੱਸ ਦਿੱਤਾ ਇਹਦਾ। ਤੇ 2 ਇੰਚ ਫੱਟੀ ਜਿਹੜੀ ਫੋਲਡਿੰਗ ਛੱਡ ਦਿੱਤੀ ਆਪਾਂ ਇਸ ਤਰ੍ਹਾਂ। ਓਕੇ ਹੋ ਗਿਆ ਜੀ। ਹੁਣ ਤੁਸੀਂ ਇੱਥੋਂ ਲਿਜਾਓਗੇ, ਇੱਥੋਂ ਕੀ ਕਰਨਾ, ਇਸ ਤਰ੍ਹਾਂ, ਇਸ ਤਰ੍ਹਾਂ ਬਾਹਰ ਨੂੰ ਕੈਂਚੀ, ਠੀਕ ਹੈ ਜੀ। ਪਰਫੈਕਟ ਕਾਟ ਪੈ ਗਈ ਨਾ। ਹੁਣ ਤੁਸੀਂ ਆ ਜਾਓ ਇਹਨਾਂ ਦੀ ਅੰਦਰਲੀ ਕਾਟ ਤੇ, ਜਿਹੜੀ ਆਪਾਂ ਮੋਢਿਆਂ 'ਚ ਕਾਟ ਪਾਉਂਦੇ ਨੇ, ਉਹਨੂੰ ਇੱਥੋਂ ਤਾਂ ਬਸ ਅੱਧੀ ਕੈਂਚੀ ਇੰਨੀ ਕੁ ਪਾਉਣੀ, ਠੀਕ ਹੈ ਜੀ। ਦੋ ਪੱਲੇ ਚੱਕ ਲਿਓ, ਦੋ ਪੱਲੇ ਚੱਕ ਕੇ ਇਸ ਤਰ੍ਹਾਂ ਜਿੱਥੋਂ ਆਪਾਂ ਨੂੰ ਕੈਂਚੀ ਸਿੱਧੀ ਰੱਖੀ ਉੱਥੋਂ ਸ਼ੁਰੂ ਕਰਨੀ ਹੈ। ਕੈਂਚੀ ਸਿੱਧੀ ਰੱਖ ਕੇ ਗਲਾਈ ਦਿੱਤੀ ਹੈ ਨਾ, ਉੱਥੋਂ ਗਲਾਈ ਪਾਉਣੀ ਸ਼ੁਰੂ ਕਰਨੀ ਹੈ। ਉੱਥੋਂ ਸ਼ੁਰੂ ਕਰਕੇ ਇਸ ਤਰ੍ਹਾਂ ਪਾ ਦਿਓ। ਆ ਲਓ ਜੀ, ਇੱਥੇ ਕੱਟ ਲਗਾ ਦਿਓ, ਸੈਂਟਰ ਦਾ ਕੱਟ ਹੋ ਜਾਊਗਾ, ਠੀਕ ਹੈ ਜੀ। ਇੱਧਰ ਆਪਾਂ ਕੱਟ ਲਗਾਉਣ ਦੀ ਜ਼ਰੂਰਤ ਨਹੀਂ, ਆਪਾਂ ਕੱਟ ਫੇਰ ਲਗਾਉਣਾ ਸੀ। ਤਰਪਾਈ ਦਾ ਫੱਟਾ ਫੋਲਡਿੰਗ ਕਰਨਾ ਹੁੰਦਾ, ਕਿਉਂਕਿ ਫੱਟੇ ਆਪਾਂ ਜੋੜ ਪਾ ਕੇ ਜੋੜ ਦੇ ਹਿਸਾਬ ਦੇ ਨਾਲ ਓਕੇ ਕਰ ਦੇਵਾਂਗੇ, ਠੀਕ ਹੈ ਜੀ। ਆਹ ਆਪਣੀ ਬਾਜੂ ਕੱਟ ਕੇ ਰੈਡੀ ਹੋ ਗਏ ਦੋਨੇ, ਦੋਨੇ ਸਲੀਵਸ ਆਪਾਂ ਕੱਟ ਦਿੱਤੀਆਂ। ਆਹ ਫਰੰਟ ਦੀ ਕਾਟ ਆ, ਆਹ ਫਰੰਟ ਦੀ ਕਾਟ ਆ, ਬੈਕ ਦੀ ਕਾਟ ਆ। ਇਸ ਚੀਜ਼ ਦਾ ਤੁਸੀਂ ਵੀ ਰੱਖਿਓ ਧਿਆਨ, ਠੀਕ ਹੈ ਜੀ। ਕਾਟ ਜ਼ਰੂਰ ਪਾਇਆ ਕਰੋ, ਥੋੜ੍ਹੀ ਪਾ ਲਓ, ਨਾਪ ਦੇ ਹਿਸਾਬ ਨਾਲ ਕਾਟ ਪੈਂਦੀ ਹੈ ਵੀਰੇ, ਵੱਧ ਘੱਟ 1.5 ਇੰਚ, ਇੰਚ, ਅੱਧਾ ਇੰਚ, ਪੌਣਾ ਇੰਚ, ਇੰਚ ਕਦੇ ਵਿੱਚ ਵਿੱਚ ਘੁੰਮੀ ਜਾਂਦੀ, 1.5 ਇੰਚ ਦੇ ਵਿੱਚ ਵਿੱਚ ਇਹ ਕਾਟ ਘੁੰਮਦੀ ਹੁੰਦੀ ਹੈ। 1.5 ਇੰਚ, ਪੌਣਾ ਇੰਚ, ਅੱਧਾ ਇੰਚ, ਇੰਚ, 1.25 ਇੰਚ, ਬਸ ਇੰਨੀ ਕੁ ਕਾਟ ਪੈਂਦੀ ਹੁੰਦੀ ਹੈ। ਹੁਣ ਇਹਨਾਂ ਦੇ ਪਈ ਆ ਪੌਣਾ ਕੁ ਇੰਚ, ਠੀਕ ਹੈ ਜੀ, ਪੌਣਾ ਕੁ ਇੰਚ ਕਾਟ ਪਈ ਆ ਇਹਨਾਂ ਦੇ, ਇੰਚ ਵੀ ਨਹੀਂ ਪਈ, ਪੌਣਾ ਕੁ ਪਈ ਆ। ਦੇਖੋ ਇਸ ਤਰ੍ਹਾਂ ਇੰਚ ਇੱਥੇ ਜਾ ਕੇ ਪੂਰਾ ਹੁੰਦਾ ਜੀ, ਪੌਣਾ ਕੁ ਇੰਚ ਦੀ ਕਾਟ ਪਾਈ ਆ, ਕਿਉਂਕਿ ਇੱਥੇ ਇਹਨਾਂ ਦੀ ਸਲੀਪ ਜਿਹੜੀ ਉਹਦੇ ਹਿਸਾਬ ਨਾਲ ਹੀ ਪੈਣੀ ਹੈ, ਜਿਸ ਹਿਸਾਬ ਨਾਲ ਆਪਣੀ ਬਾਜੂ ਪਤਲੀ, ਹੌਲੀ, ਮੋਟੀ, ਭਾਰੀ, ਜੋ ਵੀ ਤੁਸੀਂ ਕਹੋਗੇ ਹੈ ਨਾ, ਉਹ ਚੀਜ਼ ਦੇ ਹਿਸਾਬ ਨਾਲ ਹੀ ਕਾਟ ਪੈਣੀ ਹੁੰਦੀ ਹੈ। ਇੱਕ ਨਾ ਭੈਣਾਂ ਦਾ ਕਮੈਂਟ ਬਹੁਤ ਜ਼ਿਆਦਾ ਆ ਰਿਹਾ ਕਿ ਭੈਣੇ ਤੁਸੀਂ ਘੜੀ ਤਾਂ ਬੰਨਣੋਂ ਹਟ ਗਏ ਵੀ ਅਸੀਂ ਤੁਹਾਨੂੰ ਕਹਿ ਤਾ ਅਸੀਂ ਤੁਹਾਡੀ ਘੜੀ ਲੈ ਲੈਣੀ ਹੈ। ਨਹੀਂ ਭੈਣੇ, ਇਹੋ ਜਿਹਾ ਕੋਈ ਚੱਕਰ ਨਹੀਂ। ਉਹ ਕਈ ਵਾਰ ਦਿਮਾਗ ਦੇ ਵਿੱਚ ਗੱਲ ਰਹਿ ਜਾਂਦੀ ਆ, ਤਾਂ ਘੜੀ ਸਾਹਮਣੇ ਪਈ ਹੁੰਦੀ ਹੈ ਤਾਂ ਬੰਨੀ ਜਾਂਦੀ ਹੈ, ਨਹੀਂ ਹੁੰਦੀ ਤਾਂ ਆਪਾਂ ਰਹਿਣ ਦਿੰਦੇ ਹਾਂ। ਤੁਹਾਡੇ ਕਮੈਂਟ ਆ ਰਹੇ ਸੀ ਵੀ ਭੈਣ ਨੇ ਘੜੀ ਬੰਨਣੀ ਤਾਂ ਬੰਦ ਕਰ ਦਿੱਤੀ, ਆਪਾਂ ਭੈਣ ਨੂੰ ਕਿਹਾ ਸੀ ਵੀ ਘੜੀ ਸਾਨੂੰ ਦੇ ਦਿਓ। ਨਹੀਂ ਭੈਣੇ, ਕਦੋਂ ਮਰਜ਼ੀ ਲੈ ਲਿਓ, ਜ਼ਰੂਰਤ ਆ, ਠੀਕ ਹੈ ਜੀ। ਜਦੋਂ ਤੁਹਾਨੂੰ ਜ਼ਰੂਰਤ ਆ ਕਮੈਂਟ ਕਰ ਦਿਓ, ਆਪਾਂ ਤੁਹਾਡੇ ਲਈ ਹਾਜ਼ਰ ਆ, ਠੀਕ ਹੈ ਜੀ। ਧੰਨਵਾਦ ਤੁਹਾਡਾ, ਮੋਸਟ welcome ਆਪਣੇ ਲਾਈਵ ਤੇ ਆਪਣੀ ਵੀਡੀਓ ਵਾਚ ਕਰਨ ਦੇ ਲਈ, ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।